ਮੇਰੇ ਨਾਲ ਇਸ ਵੇਲੇ ਫੋਨ ਲਾਈਨ ਦੇ ਉੱਪਰ ਔਰ ਵੀਡੀਓ ਦੇ ਉੱਪਰ ਜੁੜੇ ਨੇ ਸਰਦਾਰ ਹਰਜੀਤ ਸਿੰਘ ਗਰੇਵਾਲ, ਜੋ ਬੀਜੇਪੀ ਪੰਜਾਬ ਦੇ ਸਪੋਕਸਪਰਸਨ ਨੇ, ਬੁਲਾਰੇ ਨੇ। ਸਤਿ ਸ਼੍ਰੀ ਅਕਾਲ ਜੀ ਹਰਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਹਰਜੀਤ ਸਿੰਘ ਜੀ, ਜਿਹੜੀਆਂ ਹੁਣੇ ਚੋਣਾਂ ਹੋ ਕੇ ਹਟੀਆਂ ਵਾ, ਇਹਨਾਂ ਦੇ ਵਿੱਚ 13 ਸੀਟਾਂ ਤੋਂ, ਪੰਜਾਬ ਦੀਆਂ 13 ਸੀਟਾਂ ਦੇ ਵਿੱਚੋਂ 2 ਸੀਟਾਂ ਦੇ ਵਿੱਚ ਉਹ ਲੋਕ ਚੋਣ ਜਿੱਤ ਗਏ ਨੇ ਜਿਹੜੇ ਆਪਣੇ ਆਪ ਨੂੰ ਪੰਥਕ ਕੈਂਡੀਡੇਟ ਕਹਿੰਦੇ ਨੇ। ਤੁਹਾਨੂੰ ਲੱਗਦਾ ਸੀ ਕਿ ਇਹ ਦੋ ਸੀਟਾਂ ਜਿਹੜੀਆਂ ਵਾ ਇਸ ਤਰ੍ਹਾਂ ਪੰਥਕ ਕੈਂਡੀਡੇਟ ਜਿੱਤ ਜਾਣਗੇ?
ਦੇਖੋ, ਮੈਂ ਸਮਝਦਾ ਕਿ ਪਤਾ ਨਹੀਂ ਇਹ ਕਿਉਂ ਹੋਇਆ ਔਰ ਇਹ ਪੰਜਾਬ ਨੂੰ ਫੇਰ ਦੁਬਾਰਾ ਗਲਤ ਰਸਤੇ ਤੇ ਜਿਸ ਤਰ੍ਹਾਂ ਪਹਿਲਾਂ ਗਿਆ ਸੀ ਫੇਰ ਨਾ ਚਲਾ ਜਾਵੇ, ਇਸ ਚੀਜ਼ ਦਾ ਵੀ ਡਰ ਆ। ਕਿਉਂਕਿ ਇੱਕ ਤਾਂ ਮੈਂ ਇਹਨਾਂ ਚੀਜ਼ਾਂ ਨੂੰ ਕਿ ਜਿਸ ਨੇ ਪ੍ਰਧਾਨ ਮੰਤਰੀ ਦੀ ਹੱਤਿਆ ਕੀਤੀ ਹੋਵੇ ਉਹਨਾਂ ਨੂੰ ਦਾ ਇਸ ਤਰ੍ਹਾਂ ਸਤਿਕਾਰ ਹੋਵੇ, ਉਹ ਵੀ ਮੈਂ ਅੱਛਾ ਨਹੀਂ ਮੰਨਦਾ। ਔਰ ਸਿੱਖ ਧਰਮ 'ਚ ਕੋਈ ਇਹੋ ਜਿਹੀ ਪਰੰਪਰਾ ਵੀ ਨਹੀਂ ਹੈ ਕਿ ਅਪਰਾਧੀਆਂ ਦਾ ਸਾਥ ਦਿੱਤਾ ਜਾਵੇ ਔਰ ਉਹਨੂੰ ਮਤਲਬ ਉਸ ਕਰਕੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਸਨਮਾਨ ਹੀ ਹੈ ਇਹ ਇਸ ਤਰ੍ਹਾਂ ਜਿੱਤਣਾ। ਔਰ ਜੋ ਅੰਮ੍ਰਿਤਪਾਲ ਨੇ ਕੀਤਾ ਕਿ ਗੁਰੂ ਸਾਹਿਬ ਦੀ ਪਾਲਕੀ ਨੂੰ ਲੈ ਗਏ, ਪੁਲਿਸ ਸਟੇਸ਼ਨ 'ਚ ਲੈ ਗਏ, ਨਿਹੱਥੇ ਲੋਕਾਂ ਦੇ ਸਿਰ ਫਾੜਤੇ, ਚਾਹੇ ਉਹ ਪੁਲਿਸ ਵਾਲੇ ਸੀ ਚਾਹੇ ਉਹ ਕੋਈ, ਉਹ ਵੀ ਮੈਂ ਅੱਛਾ ਨਹੀਂ ਸਮਝਦਾ ਕਿ ਉਸ ਨੂੰ ਫਿਰ ਸਤਿਕਾਰ ਦਿੱਤਾ ਜਾਵੇ। ਔਰ ਇਹ ਜਿਹੜਾ ਹੈਗਾ ਅਸੀਂ ਗਲਤ ਰਸਤੇ ਨੂੰ ਜਾ ਰਹੇ ਹਾਂ, ਸਾਡੀ ਕੌਮ ਦਾ ਵੀ ਰਸਤਾ ਗਲਤ ਬਣ ਰਿਹਾ। ਅਸੀਂ ਕੋਈ ਕ੍ਰਿਮੀਨਲ ਟ੍ਰਾਈਬ ਨਹੀਂ ਹੈਗੇ ਸਿੱਖ। ਸਿੱਖ ਤਾਂ ਵਰਲਡ ਬੈਂਕ ਦਾ ਚੇਅਰਮੈਨ ਵੀ ਸਿੱਖ ਆ ਤੇ ਹੋਰ ਬਹੁਤ ਉੱਚੇ ਉੱਚੀਆਂ ਪੋਜੀਸ਼ਨਾਂ ਤੇ ਦੁਨੀਆ 'ਚ ਬੈਠੇ ਆ ਔਰ ਦੁਨੀਆ ਦੀਆਂ ਸਰਕਾਰਾਂ 'ਚ ਬੈਠੇ ਆ ਤੇ ਬੜਾ ਹੀ ਸਤਿਕਾਰਯੋਗ ਤੇ ਸਨਮਾਨਯੋਗ ਸਥਾਨ ਆ ਉਹਨਾਂ ਦਾ ਦੁਨੀਆ 'ਚ। ਮੈਂ ਸਮਝਦਾ ਇਹ ਬੜੀ ਮੰਦਭਾਗੀ ਗੱਲ ਹੋਈ ਆ ਤੇ ਇਹ ਨਹੀਂ ਹੋਣਾ ਚਾਹੀਦਾ। ਬਾਕੀ ਚਲੋ ਹੁਣ ਇਲੈਕਟ ਹੋ ਗਏ ਨੇ, ਡੈਮੋਕ੍ਰੇਸੀ ਹੈ, ਉਹਦੇ ਅੱਗੇ ਸਿਰ ਝੁਕਾਉਂਦੇ ਆ, ਜੋ ਲੋਕਾਂ ਦਾ ਫੈਸਲਾ, ਜਨਤਾ ਦਾ ਫੈਸਲਾ। ਮੈਂ ਸਮਝਦਾ ਕਿ ਜੇ ਉਹ ਜੋ ਉਹਨਾਂ ਦਾ ਸੰਵਿਧਾਨਿਕ ਅਧਿਕਾਰ ਹੈ ਓਥ ਲੈਣ ਦਾ ਜਾਂ ਬਾਕੀ, ਉਹ ਦੇਖ ਕੇ ਉਹਨਾਂ ਨੂੰ ਉਸੇ ਤਰੀਕੇ ਨਾਲ ਉਹ ਹੋਣਾ ਚਾਹੀਦਾ ਔਰ ਉਹ ਉਸ 'ਚ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ। ਉਹ ਖੁੱਲ੍ਹ ਕੇ ਆਪਣੀ ਗੱਲ ਕਰਨ ਤੇ ਪਾਰਲੀਮੈਂਟ ਦਾ ਸੈਸ਼ਨ ਵੀ ਅਟੈਂਡ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਹੈ ਤੇ ਇਸ ਚੀਜ਼ ਦੇ ਮੈਂ ਹੱਕ 'ਚ ਹੈਗਾ ਤੇ ਉਹਨਾਂ ਦੀ ਗੱਲ ਵੀ ਸੁਣਨੀ ਚਾਹੀਦੀ ਹੈ ਕੀ ਕਹਿੰਦੇ ਆ ਉਹ। ਪਰ ਜਿਹੜੀ ਰਿਹਾਈ ਹੈ ਉਹ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਕਿ ਲੋਕ ਫਤਵਾ ਮਿਲ ਗਿਆ। ਰਿਹਾਈ ਤਾਂ ਮਾਨਯੋਗ ਅਦਾਲਤ ਨੇ ਕਰਨੀ ਹੈ, ਜੋ ਕਾਨੂੰਨ ਆ, ਕਾਨੂੰਨੀ ਚਾਰਾਜੋਈ ਕਰਕੇ ਕਰਨੀ ਹੈ ਤੇ ਉਹ ਜ਼ਰੂਰ ਹੋਣਾ ਚਾਹੀਦਾ।
ਤੁਸੀਂ ਹਰਜੀਤ ਸਿੰਘ ਜੀ ਕਿਹਾ ਕਿ ਉਹਨਾਂ ਨੂੰ ਪਾਰਲੀਮੈਂਟ ਓਥ ਲੈਣ ਦੇਣਾ ਚਾਹੀਦਾ ਔਰ ਪਾਰਲੀਮੈਂਟ ਅਟੈਂਡ ਕਰਨ ਦੇਣਾ ਚਾਹੀਦਾ, ਪਰ ਉਹ ਤੇ ਆਪਣੇ ਇਲਾਕੇ ਦੀ ਫਿਰ ਆਪਣੇ ਹਲਕੇ ਦੀ ਨੁਮਾਇੰਦਗੀ ਕਿਵੇਂ ਕਰਨਗੇ ਜੇ ਉਹਨਾਂ ਦੀ ਰਿਹਾਈ ਨਹੀਂ ਹੋਊਗੀ ਤੇ?
ਨਹੀਂ, ਰਿਹਾਈ ਤਾਂ ਦੇਖੋ, ਜੋ ਉਹਨਾਂ ਨੇ ਗੁਸਤਾਖੀ ਕੀਤੀ ਹੈ, ਜੋ ਕ੍ਰਾਈਮ ਉਹਨਾਂ ਨੇ ਕੀਤਾ ਔਰ ਉਸ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ।
ਜੀ,
ਕੋਈ ਐਮਪੀ ਵੀ ਇਦਾਂ ਦਾ ਕੰਮ ਕਰੇ, ਕੋਈ ਪ੍ਰਧਾਨ ਮੰਤਰੀ ਕਰੇ ਜਾਂ ਕੋਈ ਹੋਰ ਕਰੇ, ਉਸ ਨੂੰ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਮੈਂ ਤਾਂ ਇਹ ਚੀਜ਼ ਕਹਿਣਾ ਸਿੱਧੀ ਸਿੱਧੀ।
ਲੇਕਿਨ ਜੇ ਉਹਨਾਂ ਨੇ ਕੋਈ ਗਲਤੀ ਕੀਤੀ ਆ ਤੇ ਉਹਦੀ ਤੇ ਫਿਰ ਉਹਦਾ ਟ੍ਰਾਇਲ ਹੋਣਾ ਚਾਹੀਦਾ, ਸਜ਼ਾ ਮਿਲਣੀ ਚਾਹੀਦੀ।
ਠੀਕ ਹੈ ਜੀ,
ਐਨਐਸਏ ਥੱਲੇ ਉਹਨਾਂ ਦੀ ਡਿਟੈਂਸ਼ਨ ਜਿਹੜੀ ਆ, ਇਹ ਕਿੰਨੀ ਕੁ ਵਾਜਬ ਆ?
ਕਿਉਂਕਿ ਐਨਐਸਏ ਤਾਂ ਤਾਂ ਲਾਈ ਹੈ ਜੀ, ਉਹਨਾਂ ਦੇ ਖਿਲਾਫ ਤਾਂ ਕੋਈ ਵਿਟਨੈਸ ਦੇਣ ਵੀ ਨਹੀਂ ਸੀ ਜਾਣਾ। ਸਜ਼ਾ ਤਦ ਹੀ ਹੁੰਦੀ ਹੈ ਜਦੋਂ ਕੋਈ ਵਿਟਨੈਸ ਦੇਣ ਵਾਲਾ ਹੋਵੇ। ਤੇ ਉਹ ਜਿਸ ਤਰ੍ਹਾਂ ਦਾ ਆਤੰਕ ਉਹ ਫੈਲਾ ਰਹੇ ਸੀ, ਉਹ ਮੇਰਾ ਖਿਆਲ ਠੀਕ ਨਹੀਂ ਸੀ, ਰਸਤਾ ਵੀ ਠੀਕ ਨਹੀਂ ਸੀ। ਠੀਕ ਹੈ ਨਾ? ਇਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦਾ, ਇਹਨਾਂ ਲਈ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਹੈ। ਔਰ ਮੈਂ ਸਮਝਦਾ ਇਹਦੇ 'ਚ ਭਗਵੰਤ ਮਾਨ ਜੀ ਨੇ ਜੋ ਇਹ ਐਨਐਸਏ ਲਗਾਇਆ, ਮੈਂ ਉਹਨਾਂ ਦਾ ਹਮਾਇਤੀ ਹਾਂ ਇਹਦੇ 'ਚ। ਔਰ ਉਹਨਾਂ ਨੂੰ ਬੜੀ ਉਸ ਵੇਲੇ ਮੈਂ ਖੁਦ ਵੀ ਰਿਕੁਐਸਟ ਕਰਦਾ ਰਿਹਾ ਕਿ ਕਾਰਵਾਈ ਕਰੋ ਮਾਨ ਸਾਹਿਬ, ਕਾਰਵਾਈ ਕਰੋ, ਇਹ ਠੀਕ ਨਹੀਂ ਹੈ, ਲੋਕਾਂ 'ਚ ਡਰ ਫੈਲਾਇਆ ਜਾ ਰਿਹਾ, ਬਿਠਾਇਆ ਜਾ ਰਿਹਾ, ਇਹ ਵੀ ਠੀਕ ਨਹੀਂ ਹੈ। ਮੈਂ ਸਮਝਦਾ ਕਿ ਕਾਰਵਾਈ ਜੋ ਉਹਨਾਂ ਨੇ ਕੀਤੀ ਹੈ ਉਹ ਦਰੁਸਤ ਹੈ।
ਹਰਜੀਤ ਸਿੰਘ ਜੀ, ਤੁਹਾਡਾ ਵਿਚਾਰ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨਹੀਂ ਹੋਣੀ ਚਾਹੀਦੀ, ਪਰ ਦੂਸਰੇ ਪਾਸੇ ਉਹਨਾਂ ਦੇ ਕੁਝ ਸਾਥੀ ਉਹਨਾਂ ਨੇ ਇੱਛਾ ਜਤਾਈ ਆ ਕਿ ਜਦੋਂ ਜ਼ਿਮਨੀ ਚੋਣਾਂ ਹੋਣਗੀਆਂ ਉਹ ਜ਼ਿਮਨੀ ਚੋਣਾਂ ਦੇ ਵਿੱਚ ਹਿੱਸਾ ਲੈਣਗੇ, ਉੱਥੇ ਉਮੀਦਵਾਰ ਵਜੋਂ ਖੜੇ ਹੋਣਗੇ। ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਜੇ?
ਇਹ ਕਾਨੂੰਨਨ ਅਧਿਕਾਰ ਹੈ ਜੀ, ਜਿਹਦਾ ਕਨਸਟੀਟਿਊਸ਼ਨ ਅਲਾਉ ਕਰਦਾ ਇਲੈਕਸ਼ਨ ਲੜਨ ਦਾ, ਸਭ ਦਾ ਅਧਿਕਾਰ ਹੈ ਜਿਹਨੂੰ ਵੀ ਅਲਾਉ ਕਰਦਾ ਜੋ ਇਸ ਦੇਸ਼ ਦਾ ਨਾਗਰਿਕ ਆ। ਪਰ ਮੈਂ ਜ਼ਰੂਰ ਉਹਨਾਂ ਦਾ ਵਿਰੋਧ ਕਰੂੰਗਾ ਜਿਹੜੇ ਇਸ ਬੈਕਗ੍ਰਾਉਂਡ ਤੋਂ ਆਉਂਦੇ ਨੇ ਔਰ ਇਸੇ ਕਰਕੇ ਚੋਣ ਲੜ ਰਹੇ ਆ ਕਿ ਅਸੀਂ ਅੰਮ੍ਰਿਤਪਾਲ ਦੇ ਨਾਲ ਹੈਗੇ ਆ, ਤੇ ਮੈਂ ਉਸ ਵਿਚਾਰਧਾਰਾ ਦਾ ਵਿਰੋਧੀ ਹਾਂ ਜੀ, ਔਰ ਮੈਂ ਤਾਂ ਆਪਣਾ ਵਿਰੋਧ ਕਰਨਾ ਹੈ।
ਤੁਹਾਨੂੰ ਇਹ ਗੈਰ ਸੰਵਿਧਾਨਿਕ ਨਹੀਂ ਲੱਗਦਾ ਹਰਜੀਤ ਸਿੰਘ ਜੀ ਕਿ ਕੋਈ ਬੰਦਾ ਚੋਣ ਲੜ ਸਕਦਾ ਵਾ, ਲੇਕਿਨ ਚੋਣ ਲੜਨ ਤੋਂ ਬਾਅਦ ਉਹਦੀ ਰਿਹਾਈ ਨਹੀਂ ਹੁੰਦੀ, ਉਹਦੀ ਜਿਹੜੀ ਪ੍ਰੀਵੈਂਟਿਵ ਡਿਟੈਂਸ਼ਨ ਆ ਉਹ ਉਸੇ ਤਰ੍ਹਾਂ ਕੰਟੀਨਿਊ ਕਰਦੀ ਆ?
ਨਹੀਂ ਜੀ, ਉਹ ਇਹਦਾ ਮਤਲਬ ਇਹ ਤਾਂ ਨਹੀਂ ਕਿ ਜੇ ਕੋਈ ਚੋਣ ਲੜ ਲਏ ਤੇ ਕਿਸੇ ਨੇ ਕਤਲ ਕੀਤਾ ਹੋਵੇ ਉਹ ਮਾਫ ਹੋ ਜਾਂਦਾ, ਇਦਾਂ ਦੀ ਗੱਲ ਨਹੀਂ ਹੈ। ਫਿਰ ਤਾਂ ਮੁਖਤਾਰ ਅੰਸਾਰੀ ਵੀ ਚੋਣ ਲੜ ਕੇ ਜਿੱਤਦਾ ਸੀ, ਫਿਰ ਤਾਂ ਬਾਕੀ ਵੀ ਜਿੱਤੇ ਸੀ, ਉਹ ਜੇਲ੍ਹਾਂ 'ਚ ਬੈਠੇ ਰਹੇ ਨੇ। ਅਤੀਕ ਅਹਿਮਦ ਵੀ ਕਿੰਨੀ ਵਾਰ ਜਿੱਤੇ ਆ, ਐਮਐਲਏ ਵੀ ਰਹੇ, ਐਮਪੀ ਵੀ ਰਹੇ, ਤੇ ਜਦੋਂ ਕ੍ਰਿਮੀਨਲ ਜਿਹੜਾ ਕ੍ਰਿਮੀਨਲ ਉਹਦੇ ਨਾਲ ਉਸੇ ਤਰ੍ਹਾਂ ਦਾ ਵਿਵਹਾਰ ਹੋਣਾ ਚਾਹੀਦਾ। ਤੇ ਇਹ ਡੈਮੋਕ੍ਰੇਸੀ ਆ, ਠੀਕ ਆ, ਉਹਨਾਂ ਨੂੰ ਕਈ ਚੀਜ਼ਾਂ ਦੀ ਖੁੱਲ੍ਹ ਹੁੰਦੀ ਆ, ਉਸ ਦਾ ਨਜਾਇਜ਼ ਇਸਤੇਮਾਲ ਕਰਦੇ ਆ।
ਮੈਂ ਹਰਜੀਤ ਸਿੰਘ ਜੀ ਕਤਲ ਜਾਂ ਮਰਡਰ ਦੀ ਗੱਲ ਨਹੀਂ ਕਰ ਰਿਹਾ, ਪ੍ਰੀਵੈਂਟਿਵ ਡਿਟੈਂਸ਼ਨ ਥੱਲੇ ਜਿਹੜਾ ਬੰਦ ਹੋਵੇ, ਤੁਹਾਨੂੰ ਲੱਗਦਾ ਵਾ ਕਿ ਜੇ ਉਹ ਚੋਣ ਜਿੱਤ ਜਾਂਦਾ ਵਾ ਤੇ ਫਿਰ ਵੀ ਉਹਨੂੰ ਰਿਹਾ ਨਹੀਂ ਕਰਨਾ ਚਾਹੀਦਾ?
ਨਹੀਂ, ਤੇ ਉਹਦਾ ਕੋਈ ਵਿਵਹਾਰ ਬਦਲ ਜਾਏਗਾ ਉਸ ਦੇ ਨਾਲ? ਜਾਂ ਤਾਂ ਉਹ ਇਸ ਚੀਜ਼ ਦੀ ਗਾਰੰਟੀ ਹੋਵੇ ਕਿ ਕੋਈ ਚੋਣ ਜਿੱਤ ਗਿਆ ਤੇ ਉਹ ਵਿਵਹਾਰ ਬਦਲ ਲਏਗਾ, ਤੇ ਜੇ ਉਸ ਤਰ੍ਹਾਂ ਦਾ ਹੀ ਵਿਵਹਾਰ ਰਹਿਣਾ ਔਰ ਉਸੇ ਤਰ੍ਹਾਂ ਦਾ ਧੱਕਾ ਕਰਨਾ, ਕਾਨੂੰਨ ਨੂੰ ਤੋੜਨਾ, ਤੇ ਉਹਨਾਂ ਨੂੰ ਕਿਸ ਤਰ੍ਹਾਂ ਅਲਾਉ ਕੀਤਾ ਜਾ ਸਕਦਾ? ਉਹ ਸਰਕਾਰ ਦਾ ਦੇਖਣਾ ਕੰਮ ਆ, ਉਹ ਮੇਰਾ ਨਹੀਂ ਹੈ। ਪਰ ਮੈਂ ਜ਼ਰੂਰ ਇਸ ਚੀਜ਼ ਦਾ ਹਾਮੀ ਹਾਂ ਕਿ ਕਾਰਵਾਈ ਹੋਣੀ ਚਾਹੀਦੀ ਹੈ, ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਵੇ, ਮੁਲਕ ਦੇ ਕਾਨੂੰਨ ਨੂੰ ਮੰਨਣ ਵਾਲਿਆਂ ਦੇ ਨਾਲ ਅੱਛਾ ਵਿਵਹਾਰ ਹੋਵੇ।